ਅੱਜ ਅਸੀਂ ਲੈ ਕੇ ਆਏ ਹਾਂ ਸਾਂਝਾ ਘਰ ਦਿਖਾਉਣ ਦਾ ਕਨਸੈਪਟ ਤੇ ਪੰਜਾਬ ਦਾ ਰਵਾਇਤੀ ਸਾਂਝਾ ਘਰ ਜੋ ਹੁੰਦਾ ਸੀਗਾ, ਉਹ ਸਾਨੂੰ ਕੀ ਸਿਖਾਉਂਦਾ ਸੀ, ਕੀ ਸੰਦੇਸ਼ ਦਿੰਦਾ ਸੀਗਾ, ਉਹਦੇ ਬਾਰੇ ਚਰਚਾ ਕਰਾਂਗੇ। ਤੇ ਬਹੁਤ ਹੀ ਅੱਛੀ ਲੋਕੇਸ਼ਨ ਤੇ ਬਣੇ ਹੋਏ ਸਾਂਝੇ ਘਰ ਦੇ ਵਿੱਚ ਕੀ ਕੀ ਬਣਿਆ ਹੋਇਆ ਹੈ, ਉਹਦੇ ਵੀ ਦਰਸ਼ਨ ਕਰਾਂਗੇ। ਮੈਂ ਹਾਂ ਦੋਸਤੋ ਗਾਇਕ, ਗੀਤਕਾਰ ਤੇ ਸੰਗੀਤਕਾਰ ਸੁਖਵਿੰਦਰ ਮਹਿਬੂਬ। ਮੇਰੇ ਸੱਜੇ ਹੱਥ ਹੈ ਰੋਪੜ ਵਾਲੀ ਨਹਿਰ, ਨੀਲੋਂ ਪਿੰਡ ਦੇ ਲਾਗੇ ਨੀਲੋਂ ਪੁਲ ਦੇ ਨਾਲ ਬਣੇ ਹੋਏ ਸਾਂਝੇ ਘਰ ਦੇ ਵਿਚਕਾਰ ਜੋ ਸੜਕ ਹੈ, ਅਸੀਂ ਉਹਦੇ ਦੂਸਰੇ ਪਾਸੇ ਖੜੇ ਹਾਂ। ਆਓ ਜੀ ਆਪਾਂ ਚੱਲਦੇ ਹਾਂ ਸਾਂਝੇ ਘਰ ਦੇ ਅੰਦਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਸਾਂਝੇ ਘਰ ਦੇ ਮੁੱਖ ਦਰਵਾਜ਼ੇ ਤੇ। ਸਾਂਝਾ ਘਰ ਇੱਕ ਐਸਾ ਸਥਾਨ ਹੈ ਜਿਸ ਨੂੰ ਕਿਹਾ ਜਾ ਸਕਦਾ ਹੈ ਕਿ ਇਹ ਇੱਕ ਕੁਦਰਤੀ ਵਤਾਰਾ ਵਰਤਾਰਾ ਹੈ। ਇਹਨੂੰ ਸਮਝਣ ਦੀ ਜਗ੍ਹਾ ਆਪਾਂ ਇਹਨੂੰ ਜਿਉਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਚਲੋ ਆਓ ਅੰਦਰ ਚੱਲਦੇ ਹਾਂ। ਸਾਂਝੇ ਘਰ ਦੀ ਖਾਸੀਅਤ ਹੁੰਦੀ ਹੈ ਕਿ ਅਨੇਕਤਾ ਦੇ ਵਿੱਚ ਏਕਤਾ ਨੂੰ ਵੇਖਣਾ, ਵਿਭਿੰਨਤਾਵਾਂ ਨੂੰ ਸਵੀਕਾਰ ਕਰਨਾ। ਅੰਦਰ ਤੁਹਾਨੂੰ ਦਿਖਾਵਾਂਗੇ, ਲੋਹੜੀ ਮੇਲਾ ਚੱਲ ਰਿਹਾ ਹੈ, ਐਗਜ਼ੀਬਿਸ਼ਨਸ ਲੱਗੀ ਹੋਈ ਹੈ, ਉੱਥੇ ਦਿਖਾਵਾਂਗੇ ਵਿਭਿੰਨਤਾ ਦੇ ਵਿੱਚ ਏਕਤਾ ਨੂੰ ਕਿਵੇਂ ਮਹਿਸੂਸ ਕਰਨਾ ਹੈ, ਵੱਖ-ਵੱਖ ਚੀਜ਼ਾਂ ਨੂੰ ਅਸੀਂ ਸਵੀਕਾਰ ਭਾਵ ਦੇ ਵਿੱਚ ਕਿੱਦਾਂ ਲੈ ਕੇ ਆਉਣਾ ਹੈ। ਆਓ ਜੀ ਚੱਲਦੇ ਹਾਂ ਸਾਂਝੇ ਘਰ ਦੇ ਅੰਦਰ। ਲਓ ਜੀ, ਸਾਂਝੇ ਘਰ ਦਾ ਅਸੀਂ ਅੰਦਰ ਐਂਟਰ ਹੋ ਚੁੱਕੇ ਹਾਂ। ਇੱਧਰ ਨਾਲ ਹੀ ਖੱਬੇ ਹੱਥ ਛੋਟਾ ਜਿਹਾ ਚਿੜੀਆ ਘਰ ਬਣਿਆ ਹੈ, ਜਿੱਥੇ ਅਲੱਗ-ਅਲੱਗ ਪਸ਼ੂ ਪੰਛੀ ਇੱਕ ਦੂਸਰੇ ਨਾਲ ਵੇਖਦੇ ਆ ਕਿਸ ਤਰ੍ਹਾਂ ਮਿਲ ਜੁਲ ਕੇ ਰਹਿੰਦੇ ਨੇ। ਨਾਲ ਹੀ ਬੱਚਿਆਂ ਦਾ ਪਾਰਕ ਹੈ, ਬੱਚੇ ਬੁੱਢੇ ਇੱਥੇ ਜੋ ਵੀ ਝੂਲੇ ਵਗੈਰਾ ਲੱਗੇ ਨੇ, ਆਪਾਂ ਇਹਨਾਂ ਦਾ ਇੰਜੋਏ ਕਰ ਸਕਦੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਾਂਝੇ ਘਰ ਦਾ ਛੋਟਾ ਜਿਹਾ ਲੇਕਿਨ ਬਹੁਤ ਹੀ ਖੂਬਸੂਰਤ ਚਿੜੀਆ ਘਰ। ਆਹ ਦੇਖੋ, ਛੋਟੇ ਛੋਟੇ ਕਬੂਤਰ ਨੇ, ਨਾਲ ਆ ਚਕੋਰ ਨੇ ਤੇ ਖਰਗੋਸ਼ ਨੇ। ਇਹ ਸਾਰਾ ਆਪਣਾ ਆਪਣਾ ਮਨ ਭਾਉਂਦਾ ਦਾਣਾ ਪਾਣੀ ਚੁਗ ਰਹੇ ਨੇ, ਇੱਕ ਦੂਸਰੇ ਦੇ ਨਾਲ ਮਿਲ ਜੁਲ ਕੇ ਰਹਿ ਰਹੇ ਨੇ, ਪਿਆਰ ਦੇ ਨਾਲ, ਮੁਹੱਬਤ ਦੇ ਨਾਲ, ਬਿਨਾਂ ਗਿਲਿਆਂ ਤੋਂ, ਬਿਨਾਂ ਸ਼ਿਕਵਿਆਂ ਤੋਂ, ਬਿਨਾਂ ਸ਼ਿਕਾਇਤਾਂ ਤੋਂ, ਬਿਨਾਂ ਲੜਾਈ ਝਗੜੇ ਤੋਂ। ਇਹ ਬਿਲਕੁਲ ਗੇਟ ਦੇ ਨਾਲ ਬਣਿਆ ਹੋਇਆ ਹੈ। ਜੇ ਆਉਣ ਸਾਰ ਹੀ ਅਸੀਂ ਇਸ ਚਿੜੀਆ ਘਰ ਦੇ ਵਿੱਚ ਐਂਟਰ ਹੁੰਨੇ ਆ, ਇਹਨੂੰ ਬਹੁਤ ਨਿਗਾਹ ਦੇ ਨਾਲ ਨਿਹਾਰਦੇ ਹਾਂ, ਧਿਆਨ ਦੇ ਨਾਲ ਵੇਖਦੇ ਹਾਂ, ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਗਹਿਰਾ ਸੰਦੇਸ਼ ਦਿੰਦਾ ਹੈ ਕਿ ਸਾਂਝੇ ਘਰ ਦੇ ਵਿੱਚ ਜੇ ਅਸੀਂ ਰਹਿ ਰਹੇ ਹਾਂ ਤਾਂ ਸਭ ਤੋਂ ਪਹਿਲਾ ਜ਼ਰੂਰੀ ਅੰਗ ਹੈ ਮਿਲਵਰਤਨ, ਵਿਸ਼ਵਾਸ, ਪ੍ਰੇਮ, ਸਹਿਯੋਗ। ਤੇ ਸਾਂਝੇ ਘਰ ਦੇ ਵਿੱਚ ਵਿਭਿੰਨਤਾਵਾਂ ਦਾ ਸਵੀਕਾਰ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਉਹ ਆਪਾਂ ਅੱਗੇ ਦੇਖਦੇ ਹਾਂ। ਆਹ ਲਓ ਜੀ, ਅਲੱਗ-ਅਲੱਗ ਚੀਜ਼ਾਂ ਲੱਗੀਆਂ ਹੋਈਆਂ ਨੇ। ਇਹਨਾਂ ਨੂੰ ਆਪਾਂ ਇਦਾਂ ਸਮਝ ਲਓ ਕਿ ਘਰ ਦੇ ਵਿੱਚ ਸਾਧਨ ਨੇ।
ਸਾਂਝੇ ਘਰ ਨੂੰ ਮਜ਼ਬੂਤ ਬਣਾਉਣ ਵਾਸਤੇ ਜੋ ਜ਼ਰੂਰੀ ਅੰਗ ਹੁੰਦਾ ਹੈ, ਉਹ ਹੁੰਦਾ ਹੈ ਘਰ ਦੇ ਸਾਧਨਾਂ ਨੂੰ, ਸੀਮਿਤ ਸਾਧਨਾਂ ਦਾ ਇਸਤੇਮਾਲ ਸਾਂਝੇ ਤੌਰ ਤੇ ਕਰਨਾ। ਆਹ ਦੇਖੋ ਝੂਲੇ ਨੇ, ਇਹਨਾਂ ਝੂਲਿਆਂ ਦੇ ਉੱਤੇ ਅਸੀਂ ਵਾਰੀ-ਵਾਰੀ ਸਾਰੇ ਝੂਟੇ ਲੈ ਸਕਦੇ ਹਾਂ, ਯਾਨੀ ਕਿ ਦੋ ਝੂਲਿਆਂ ਦਾ ਇਸਤੇਮਾਲ ਅਸੀਂ ਸੌ ਆਦਮੀ ਵੀ ਕਰ ਸਕਦੇ ਹਾਂ। ਇਹ ਸਾਂਝੇ ਘਰ ਦਾ ਜ਼ਰੂਰੀ ਅੰਗ ਹੁੰਦਾ ਹੈ। ਫਿਰ ਉਹ ਅੱਗੇ ਬੱਚਿਆਂ ਵਾਸਤੇ ਅਲੱਗ-ਅਲੱਗ ਕਿਸਮ ਦੇ ਜੋ ਉਹਨਾਂ ਦੇ ਇੰਜੋਏ ਵਾਸਤੇ ਇਕਵਿਪਮੈਂਟ ਲੱਗੇ ਹੋਏ ਨੇ, ਤੇ ਬੱਚੇ, ਨੌਜਵਾਨ, ਬਜ਼ੁਰਗ ਸਾਰੇ ਹੀ ਮਿਲ ਕੇ ਇਹਨਾਂ ਦਾ ਮਜ਼ਾ ਲੈਂਦੇ ਨੇ। ਔਰ ਦੇਖੋ ਇੱਧਰ ਪਿੱਛੇ ਮੰਜੇ ਲੱਗੇ ਹੋਏ ਨੇ ਤੇ ਆ ਫੁਹਾਰਾ ਫਿਲਹਾਲ ਸਰਦੀ ਕਰਕੇ ਚੱਲ ਨਹੀਂ ਰਿਹਾ। ਔਰ ਗ੍ਰੀਨਰੀ ਤਾਂ ਇੱਥੇ ਚਾਰੇ ਪਾਸੇ ਬਹੁਤ, ਜੋ ਮਦਰ ਨੇਚਰ ਹੈ ਉਹ ਬੜੀ ਮਿਹਰਬਾਨ ਹੈ। ਇੱਥੋਂ ਦੀਆਂ ਫਿਜ਼ਾਵਾਂ ਦੇ ਵਿੱਚ ਬਹੁਤ ਪੋਜ਼ਿਟਿਵਿਟੀ ਹੈ, ਇੰਨੀ ਸਕਾਰਾਤਮਕ ਇਹ ਦਸ਼ਾ ਹੈ, ਮਾਹੌਲ ਹੈ। ਆ ਛੋਟੇ ਬੱਚੇ ਮਸਤੀ ਕਰ ਰਹੇ ਨੇ, ਇਹਨਾਂ ਦੇ ਖੂਬਸੂਰਤ ਚਿਹਰਿਆਂ ਨੂੰ ਵੇਖ ਕੇ, ਇਹਨਾਂ ਚਿਹਰਿਆਂ ਦੀ ਪ੍ਰਸੰਨਤਾ ਵੇਖ ਕੇ ਕੋਈ ਇਨਸਾਨ, ਦੁਖੀ ਤੋਂ ਦੁਖੀ ਇਨਸਾਨ ਵੀ ਇੱਥੇ ਇੱਕਦਮ ਪੰਜਾਂ ਮਿੰਟਾਂ ਦੇ ਵਿੱਚ ਰਿਲੈਕਸ ਹੋ ਜਾਂਦਾ ਹੈ ਤੇ ਉਹਨੂੰ ਲੱਗਦਾ ਹੈ ਕਿ ਮੈਂ ਕਿਸੇ ਹੋਰ ਦੁਨੀਆ 'ਚ ਪ੍ਰਵੇਸ਼ ਕਰ ਗਿਆ। ਤੇ ਸਾਂਝੇ ਘਰ ਦੇ ਵਿੱਚ ਸਭ ਤੋਂ ਜੋ ਅਹਿਮ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਜੀ ਸਾਂਝੇ ਘਰ ਦੀ ਰਸੋਈ। ਆਹ ਦੇਖੋ ਜੀ, ਆਹ ਬਿਲਕੁਲ ਨਿੱਕੇ ਬੱਚੇ ਨੇ, ਹਾਂ, ਔਰ ਇਹਨਾਂ ਦੇ ਸ਼ਾਇਦ ਮੰਮੀ ਜੀ ਚਾਹ ਪੀ ਰਹੇ ਨੇ ਖੜੇ। ਤੇ ਉਧਰ ਦੇਖੋ ਇੱਕ ਗੋਦ ਵਾਲੇ ਭਾਈ ਸਾਹਿਬ, ਉਹ ਨਵੇਂ ਨਵੇਂ ਸੰਸਾਰ ਚ ਆਏ ਨੇ, ਇਹਨਾਂ ਨਾਲ ਵੀ ਆਪਾਂ ਥੋੜੀ ਜਾਣ ਪਛਾਣ ਕਰਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਾਂਝੇ ਘਰ ਵਿੱਚ ਤੁਹਾਡਾ ਸਵਾਗਤ ਹੈ। ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਗਰੁੱਪ।
ਆ ਚਾਹੀਦਾ ਮਾਈਕ ਚਾਹੀਦਾ ਕਿ ਮੋਬਾਈਲ ਚਾਹੀਦਾ? ਹਾਏ,
ਅਸੀਂ ਹਰ ਹਫਤੇ ਆਉਂਦੇ ਆ ਭਾਜੀ ਬੱਚਿਆਂ ਨੂੰ ਲੈ ਕੇ।
ਅੱਛਾ, ਹਰ ਹਫਤੇ ਆਉਂਦੇ ਹੋ ਤੁਸੀਂ।
ਹਾਂਜੀ, ਸੰਡੇ ਨੂੰ ਬੱਚਿਆਂ ਦੀ ਛੁੱਟੀ ਹੁੰਦੀ ਹੈ।
Thank you sir, ਬਹੁਤ ਬਹੁਤ ਪਿਆਰ, ਬਹੁਤ ਬਹੁਤ ਆਉਂਦੇ ਜਾਂਦੇ ਰਹੋ, ਹਨਾ, ਸਾਨੂੰ ਤੁਹਾਡੇ ਕੋਲੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਓਕੇ ਜੀ, ਅੱਗੇ ਵਧਦੇ ਹਾਂ। ਲਓ ਜੀ, ਬਹੁਤ ਪਿਆਰੇ ਜਿਹੇ ਬੱਚਾ, ਇੱਕਦਮ ਮੂਡ ਨੂੰ ਪੋਜ਼ਿਟਿਵ ਬਣਾਉਣ ਵਾਲੇ, ਕਹਿੰਦੇ ਆਏ ਹਫਤੇ ਆਉਂਦੇ ਆ। Thank you sir, Sanjha Ghar ਤੁਹਾਡਾ ਸਵਾਗਤ ਕਰਦਾ, ਵਾਰ-ਵਾਰ ਆਓ, ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਔਰ ਜ਼ਿਕਰਯੋਗ ਹੈ ਕਿ ਸਾਂਝਾ ਘਰ ਦੇ ਜੋ ਸਬ ਓਨਰ ਨੇ, ਸਾਰਾ ਮੇਨ ਪ੍ਰਬੰਧ ਇਹ ਸੰਭਾਲਦੇ ਨੇ, ਮਲਕੀਤ ਬਾਗੀ ਭਾਜੀ, ਇਹ ਇਸ ਸਮੇਂ ਮੇਰਾ ਵੀਡੀਓ ਬਣਾ ਰਹੇ ਨੇ, ਮੇਰੇ ਪਰਮ ਮਿੱਤਰ, ਮੇਰੇ ਗੁਰੂ ਭਾਈ। ਆਓ ਜੀ, ਸਾਂਝਾ ਘਰ ਦੀ ਜੋ ਜਿੱਥੇ ਅਸੀਂ ਭੋਜਨ ਸਰਵ ਕਰਦੇ ਹਾਂ, ਇਸ ਤੋਂ ਪਿੱਛੋਂ ਕਿੱਥੇ ਪੱਕਦਾ ਉਹ ਵੀ ਦਿਖਾਵਾਂਗੇ, ਜਿੱਥੇ ਭੋਜਨ ਮਹਿਮਾਨ ਆ ਕੇ ਛਕਦੇ ਨੇ, ਸਾਰਾ ਪਰਿਵਾਰ, ਸਾਂਝਾ ਪਰਿਵਾਰ। ਲਓ ਜੀ, ਆ ਇੱਥੇ ਟੇਬਲ ਲੱਗੇ ਨੇ, ਉਧਰ ਬਫੇ ਲੱਗਿਆ ਹੋਇਆ ਹੈ। ਅੱਜ ਕੱਲ੍ਹ ਲੋਹੜੀ ਮੇਲੇ ਤੇ ਸੈਲਫ ਸਰਵਿਸ ਹੈ ਤੇ ਤੁਹਾਨੂੰ ਜੋ ਜੋ ਪਸੰਦ ਹੈ ਅਨਲਿਮਟਿਡ ਤੁਸੀਂ ਇੱਥੇ ਬਹਿ ਕੇ ਭੋਜਨ ਦਾ ਆਨੰਦ ਮਾਣ ਸਕਦੇ ਹੋ, ਜਿੰਨੇ ਵਾਰੀ ਮਰਜ਼ੀ ਖਾ ਸਕਦੇ ਹੋ, ਜਿੰਨਾ ਚਾਹੇ ਖਾ ਸਕਦੇ ਹੋ। ਤੇ ਮੇਰੇ ਸੱਜੇ ਹੱਥ ਰਿਸੈਪਸ਼ਨ ਹੈ।
ਤੇ ਇੱਥੇ ਰਿਉੜੀਆਂ, ਮੂੰਗਫਲੀ ਸਾਰੀ ਓਪਨਲੀ ਰੱਖੀ ਹੋਈ ਹੈ, ਜੋ ਵੀ ਸੱਜਣ ਮਿੱਤਰ ਆਉਂਦੇ ਨੇ ਇੱਥੇ ਛਕ ਸਕਦੇ ਨੇ। ਤੇ ਆਹ ਨੇ ਜੀ ਇਧਰਲੇ ਪਾਸੇ ਸਾਂਝਾ ਘਰ ਵੱਲੋਂ ਬਣਾਏ ਗਏ ਪ੍ਰੋਡਕਟ। ਦੇਸੀ ਘਿਓ ਹੈ, ਅਲਸੀ ਦੀਆਂ ਪਿੰਨੀਆਂ ਨੇ, ਆਰਗੈਨਿਕ ਮੱਖਣ ਹੈ। ਆਹ ਸਾਰੀਆਂ ਉਹ ਬੋਤਲਾਂ ਨੇ ਜੀ ਜਿੱਥੇ ਮੇਰੇ ਸਾਹਮਣੇ ਇਹ ਲੱਸੀ ਬਣਦੀ ਹੈ, ਪਨੀਰ ਬਣਦਾ ਹੈ। ਇੱਥੇ ਇੱਕ ਪਲਾਂਟ ਇਹਨਾਂ ਨੇ ਲਾਇਆ ਹੋਇਆ ਹੈ। ਇਹ ਸਾਰੇ ਦਾ ਸਾਰਾ ਬਿਲਕੁਲ ਸੌ ਪਰਸੈਂਟ ਸ਼ੁੱਧ ਹੈ। ਤੇ ਇੱਧਰ ਇੱਕ ਗੱਚਕ ਪਈ ਹੈ, ਆਹ ਦੇਸੀ ਘਿਓ ਦੇ ਕੱਚ ਦੇ ਮਰਤਬਾਨਾਂ 'ਚ ਭਰ ਕੇ ਪਾਇਆ ਹੋਇਆ ਹੈ। ਤੇ ਇੱਧਰ ਗੁੜ ਹੈ ਜੀ, ਇਹ ਵੀ ਆਰਗੈਨਿਕ ਤਰੀਕੇ ਨਾਲ ਬਣਾਇਆ ਜਾਂਦਾ ਹੈ। ਇੱਧਰ ਸ਼ੱਕਰ ਹੈ ਤੇ ਇੱਧਰ ਕੁਝ ਔਸ਼ਧੀਆਂ ਨੇ, ਦਵਾਈਆਂ ਨੇ ਆਯੁਰਵੈਦਿਕ, ਜਿਹੜੀਆਂ ਕਿ ਸਾਂਝੇ ਘਰ ਵੱਲੋਂ ਮਲਕੀਤ ਭਾਜੀ ਵੱਲੋਂ ਖੁਦ ਤਿਆਰ ਕੀਤੀਆਂ ਜਾਂਦੀਆਂ ਨੇ। ਹਰਮਿੰਦਰ ਭੈਣ ਜੀ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਚਰਨਜੀਤ ਭਾਜੀ ਜਿਹੜੇ ਮੇਨ ਓਨਰ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਨੇ ਇੱਕ ਸੁਪਨਾ ਦੇਖਿਆ ਤੇ ਸੁਪਨਾ ਫਿਰ ਆਪਣੇ ਆਪ ਹੌਲੀ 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 ਹੁਣ ਸਾਕਾਰ ਹੁੰਦਾ ਜਾ ਰਿਹਾ ਹੈ ਕਿ ਮੈਂ ਅਕੇਲਾ ਹੀ ਚਲਾ ਥਾ ਜਾਨਿਬੇ ਮੰਜ਼ਿਲ ਮਗਰ ਲੋਗ ਸਾਥ ਆਤੇ ਗਏ ਔਰ ਕਾਰਵਾਂ ਬਣਤਾ ਗਿਆ। ਇਹ ਕਾਰਵਾਂ ਹੌਲੀ ਹੌਲੀ ਹੁਣ ਵੱਡਾ ਹੁੰਦਾ ਜਾ ਰਿਹਾ ਹੈ। ਆਓ ਜੀ ਹੁਣ ਚੱਲਦੇ ਹਾਂ ਸਾਂਝੇ ਘਰ ਦੀ ਰਸੋਈ ਦੇ ਵਿੱਚ, ਚੁੱਲ੍ਹੇ ਚੌਂਕੇ 'ਚ, ਜਿੱਥੇ ਸਾਰਾ ਭੋਜਨ ਬਣਦਾ। ਲਓ ਜੀ, ਸਾਂਝੇ ਘਰ ਦੀ ਰਸੋਈ ਦਾ ਇੱਕ ਪਾਰਟ ਹੈ ਜੀ ਇਹ, ਦੂਸਰਾ ਪਾਰਟ ਦਿਖਾਵਾਂਗੇ ਜਿਹੜਾ ਖੁੱਲੇ ਆਸਮਾਨ ਦੇ ਥੱਲੇ ਬਣਿਆ ਹੋਇਆ ਹੈ।
ਆਹ ਪਾਰਟ ਦੇ ਵਿੱਚ ਜਿਹੜਾ ਇਸ ਰਸੋਈ ਦੇ ਵਿੱਚ ਮੇਰੇ ਵਰਗਿਆਂ ਨੂੰ ਇਜਾਜ਼ਤ ਹੈ ਕਿ ਆ ਕੇ ਆਪਣੀ ਕੌਫੀ ਬਣਾਓ। ਮੈਂ ਆਹ ਕੌਫੀ ਬਣਾਈ ਹੈ ਜੀ, ਕਾੜਨੀ ਵਾਲੇ ਦੁੱਧ ਦੀ ਕੌਫੀ ਬਣਾ ਕੇ ਮੈਂ ਪੀ ਲਈ ਹੈ।
ਹਾਂ
ਮੇਰੀ ਬੇਟੀ ਨੇ ਆਖਿਆ ਮੈਨੂੰ ਕੌਫੀ ਦਿਓ। ਹੁਣ ਉਹ ਬੱਚੀ ਛੋਟੀ ਹੈ, ਅੱਠ ਸਾਲ ਦੀ, ਉਹਨੂੰ ਕੌਫੀ ਤੇ ਦੇ ਨਹੀਂ ਸਕਦਾ।
ਹਾਂਜੀ ਹਾਂਜੀ
ਹੁਣ ਮੈਂ ਕੀ ਕੀਤਾ, ਕੌਫੀ ਲਈ ਫਲੇਵਰ ਪਾਇਆ ਇੰਨਾ ਕੁ ਤੇ ਬਾਕੀ ਕਾੜਨੀ ਵਾਲਾ ਦੁੱਧ ਤੇ ਉਹਨੂੰ ਬਣਾ ਕੇ ਉਹ ਦੇ ਰਿਹਾ ਜੀ।
ਹਾਂਜੀ, ਸਾਂਝੇ ਘਰ ਦੀ ਖਾਸੀਅਤ ਇਹਨਾਂ ਸਿੰਘ ਸਾਹਿਬਾਨ ਕੋਲੋਂ ਤੁਸੀਂ ਸੁਣੀ, ਭਾਈ ਸਾਹਿਬ ਕੋਲੋਂ। ਇਹ ਕਹਿੰਦੇ ਨੇ ਵੀ ਇੱਥੇ ਇੰਨੀ ਖੁੱਲ੍ਹ ਡੁੱਲ ਹੈ ਕਿ ਜੇ ਕੋਈ ਸੱਜਣ ਚਾਹੇ ਤਾਂ ਉਹ ਇੱਥੇ ਰਿਸੈਪਸ਼ਨ ਤੋਂ ਪੁੱਛ ਕੇ ਆਪਣੇ ਕਿਸੇ ਛੋਟੇ ਬੱਚੇ ਲਈ ਕੌਫੀ, ਚਾਹ, ਦੁੱਧ ਗਰਮ ਕਰ ਸਕਦਾ ਆਪ ਆ ਕੇ ਆਪਣੀ ਨਿਗਰਾਨੀ ਥੱਲੇ। ਹਾਂਜੀ, ਤੇ ਇਹ ਸਾਂਝੇ ਘਰ ਨੂੰ ਹੀ ਇਹ ਮਤਲਬ ਕਿ ਜਿਹੜਾ ਮਿਲਿਆ ਵਰਦਾਨ ਹੀ ਹੈ ਇੱਕ ਤਰ੍ਹਾਂ।
ਇਸ ਇਹ ਸਾਂਝ ਸਾਂਝੇ ਘਰ ਦੀ ਇਹ ਸਾਂਝ ਹੈ ਜੀ।
ਹਾਂ, ਇਹੀ ਸਾਂਝ ਹੈ ਜੀ। ਆਓ ਮਲਕੀਤ ਭਾਜੀ ਅੱਗੇ ਚੱਲਦੇ ਹਾਂ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਂਝੇ ਘਰ ਦੀ ਰਸੋਈ ਦਾ ਉਹ ਪਾਰਟ ਜੋ ਕਿ ਖੁੱਲੇ ਆਸਮਾਨ ਥੱਲੇ ਬਣਿਆ ਹੈ, ਜਿੱਥੇ ਕਾੜਨੀ ਦਾ ਦੁੱਧ, ਤੌੜੀ ਵਾਲੀ ਦਾਲ, ਸਾਗ, ਮੱਕੀ ਦੀਆਂ ਰੋਟੀਆਂ ਬਣਦੀਆਂ ਨੇ ਜੀ। ਆਪਣਾ ਸਾਰਿਆਂ ਦਾ ਸਾਂਝਾ ਘਰ, ਪਿਆਰ, ਭਾਈਚਾਰਾ, ਸਾਂਝੀਵਾਲਤਾ, ਮੁਹੱਬਤ ਵੰਡਣ ਵਾਲਾ ਸਾਂਝਾ ਘਰ, ਸਾਰਿਆਂ ਨੂੰ ਵੱਲ ਮੁਹੱਬਤ ਦਾ ਹੱਥ ਵਧਾਉਣ ਵਾਲਾ ਸਾਂਝਾ ਘਰ।
ਤੇ ਆਪਣੇ ਸਾਰਿਆਂ ਤੋਂ ਪਿਆਰ ਮੁਹੱਬਤ ਦੀ ਇੰਤਜ਼ਾਰ ਕਰਦਾ ਹੋਇਆ ਸਾਂਝਾ ਘਰ। ਇਹ ਸਾਡੇ ਭੈਣ ਜੀ ਨੇ ਇਸ ਵੇਲੇ ਰੋਟੀ ਖਾ ਰਹੇ ਨੇ। ਮੈਂ ਨਹੀਂ ਚਾਹੁੰਦਾ ਇਹਨਾਂ ਨੂੰ ਡਿਸਟਰਬ ਕੀਤਾ ਜਾਵੇ, ਪਰ ਫਿਰ ਵੀ ਮੇਰਾ ਜੀ ਕੀਤਾ ਮੈਂ ਇਹਨਾਂ ਨਾਲ ਗੱਲਬਾਤ ਕਰਾਂ, ਕਿਉਂਕਿ ਮੇਨ ਚੁੱਲ੍ਹੇ ਚੌਂਕੇ ਦਾ ਕੰਮ ਇਹੀ ਸੰਭਾਲਦੇ ਨੇ। ਮੈਂ ਇਹਨਾਂ ਦਾ ਨਾਮ ਵੀ ਪੁੱਛੂੰਗਾ।
ਹਾਂਜੀ, ਇਹ
ਸਰੋਂ ਦਾ ਸਾਗ, ਮੱਕੀ ਦੀ ਰੋਟੀ ਵਗੈਰਾ ਸਵੇਰ ਤੋਂ ਲੈ ਕੇ ਜਦੋਂ ਤੱਕ ਰਾਤ ਨੂੰ ਸੰਗਤ ਆਉਂਦੀ ਰਹਿੰਦੀ ਹੈ। ਇਹ ਸਾਰੇ ਦੇਖੋ ਹੁਣ ਸਾਰੇ ਖਾਣਾ ਖਾ ਚੁੱਕੇ ਔਰ ਸਾਰਿਆਂ ਤੋਂ ਬਾਅਦ ਦੇ ਵਿੱਚ ਇਹ ਖੁਦ ਖਾਣਾ ਖਾ ਰਹੇ ਨੇ। ਇਹ ਸਾਂਝੇ ਘਰ ਦੀ ਖਾਸੀਅਤ ਹੁੰਦੀ ਹੈ ਔਰ ਇਹਨਾਂ ਨੂੰ ਮੈਂ ਕਹਿ ਸਕਦਾ ਕਿ ਸਾਂਝੇ ਘਰ ਦੀ ਮਾਂ ਹੈ ਨਾ। ਹਾਂ, ਲਓ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਬਣਿਆ ਹੋਇਆ ਭੋਜਨ ਮੈਂ ਦੋ ਦਿਨ ਤੋਂ ਖਾ ਰਿਹਾ। ਬਹੁਤ ਸਾਰੀ ਸੰਗਤ ਹੈ ਜਿਨ੍ਹਾਂ ਨਾਲ ਮੇਰੀ ਮੁਲਾਕਾਤ ਹੋਈ, ਉਹ ਕਹਿੰਦੇ ਅਸੀਂ ਕਈ ਕਈ ਸਾਲ ਤੋਂ ਇੱਥੇ ਆ ਰਹੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸਵਾਦੀ ਭੋਜਨ, ਸ਼ੁੱਧ ਭੋਜਨ ਸਾਨੂੰ ਖਵਾ ਰਹੇ ਹੋ। ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਰਿਣੀ ਹਾਂ ਜੀ ਅਸੀਂ।